ਦੋਸਤੋ, ਚੰਗੇ ਦੁੱਧ ਵਾਲੀ ਇੱਕ ਆਪਾਂ ਮੱਝ ਤੁਹਾਨੂੰ ਦਿਖਾ ਰਹੇ ਆ। ਖੜ੍ਹੇ ਆ ਪਿੰਡ ਰੌਂਤਾ, ਤਹਿਸੀਲ ਨਿਹਾਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦੇ ਵਿੱਚੋਂ ਇਹ ਮਿੱਤਰੋ ਵੀਡੀਓ ਬਾਈ ਦੇ ਘਰੋਂ ਇੱਕ ਪਹਿਲਾਂ ਵੀ ਵੀਡੀਓ ਪਾ ਚੁੱਕਿਆ ਤੇ ਦੂਜੀ ਵੀਡੀਓ ਮਿੱਤਰੋ ਬਾਈ ਦੇ ਘਰੋਂ ਆਪਾਂ ਬਣਾ ਰਹੇ ਆ। ਦੁੱਧ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ, ਕੱਦ ਕਾਠ ਠੀਕ ਹੈ, ਵਜਨ ਮਿੱਤਰੋ ਚੰਗਾ ਤੇ ਚੰਗੀ ਮਿੱਤਰੋ ਪੂਰੀ ਸੰਭੀ ਵੀ ਹੈ, ਥਣਾਂ ਦੀ ਪੂਰੀ ਸਾਫ ਹੈ। ਥਣ ਮਿੱਤਰੋ ਬਹੁਤ ਚੰਗਾ ਲੱਗਿਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕਿਹੜਾ ਸੂਆ ਸੂੰਦੀ ਹੈ, ਕਿੰਨਾ ਇਹਨੇ ਦੁੱਧ ਕੱਢਿਆ, ਕਿਹੜਾ ਜਾਂ ਟੀਕਾ ਲੱਗਿਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਮ?
ਨਾਂ ਇਕਬਾਲ ਸਿੰਘ ਜੀ।
ਇਕਬਾਲ ਸਿੰਘ, ਪਿੰਡ ਹੈਗਾ ਰੌਂਤਾ, ਹਨਾ?
ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ।
ਤੇ ਆਪਣਾ ਘਰ ਇੱਥੇ ਭੋਡੀਪੁਰੇ ਵਾਲ ਨੂੰ ਜਿਹੜਾ ਅੱਡਾ, ਉਹਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ।
ਠੀਕ ਹੈ, ਖੇਤਾਂ 'ਚ ਘਰ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਸੂਆ ਤੀਜਾ ਸੂੰਦੀ ਹੈ?
ਸੂਆ ਤੀਜਾ ਸੂੰਦੀ ਹੈ ਬਾਈ।
ਦੁੱਧ ਸਹੀ ਕਿੰਨਾ ਦਿੱਤਾ ਵਾ?
ਸਹੀ ਦੁੱਧ ਬਾਈ ਆਪਾਂ ਦਿਆਲਪੁਰੇ ਲਈ ਸੀ।
ਹਾਂਜੀ।
ਸੱਤ ਮਹੀਆਂ ਸੀ ਉਹਨਾਂ ਕੋਲੇ, ਆਪਾਂ ਸਮਾਂ ਪਾ ਆਪਾਂ ਸੱਤੇ ਹੀ ਲੈ ਲਈਆਂ ਸੀ।
ਓਕੇ।
ਪਹਿਲੇ ਸੂਏ ਤੋਕੜ ਥੱਲੇ ਸੀਗਾ, ਇਹਦੇ ਥੱਲੇ 12 ਤੋਂ 13 ਕਿਲੋ, ਪਰ ਆਪਣੇ ਕੋਲੇ 18 ਤੋਂ 19 ਕਿਲੋ ਦੁੱਧ ਦਿੱਤਾ।
ਓਕੇ।
ਹਾਂਜੀ।
ਕੱਢੂ ਇਸ ਵਾਰ ਵੀ ਉਹਨਾਂ?
ਹਾਂਜੀ, 20 ਦੀ ਆਸ ਆ।
ਜਾਂ 18 ਤਾਂ ਕੱਢੂਗੀ।
ਹਾਂਜੀ ਹਾਂਜੀ, ਬੜੇ ਨਾਲ ਜੇ ਕੋਈ ਬੰਦਾ ਸੂਈ ਵੀ ਲੈ ਜੂ ਤਾਂ ਵੀ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚਲੋ ਚਲੋ, ਕੋਈ ਗੱਲ ਨਹੀਂ।
ਹਾਂ, ਦੁੱਧ ਤੇ ਆਈ।
ਤੋਰੋ ਜੀ ਇੱਕ ਵਾਰੀ।
ਹਾਂਜੀ।
18-20 ਲੀਟਰ ਮਿੱਤਰੋ ਦੁੱਧ ਵਾਲੀ ਮੱਝ ਹੈ। ਨਾ ਪੁੱਤ ਓਏ, ਹੱਥ ਨਹੀਂ ਲਾਈਦਾ, ਡਰ ਜਾਂਦਾ ਹੁੰਦਾ ਕਈ ਵਾਰ।
ਆ ਜਾ।
ਜਦੋਂ ਤੈਨੂੰ ਕਿਹਾ ਉਦੋਂ ਲਾ ਲਈ। ਖੁੱਲ੍ਹੀ ਝੋਲੀ ਵਾਲੀ ਆ, ਵਜਨ ਮਿੱਤਰੋ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਆ, ਸਿੰਗ ਵੀ ਮਿੱਤਰੋ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਹੈ, ਬਾਈ ਇਕਬਾਲ ਦੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਤੀਜਾ ਸੂਆ ਬਾਈ ਕਹਿੰਦਾ ਵੀ ਸੂਣਾ। ਸਾਹਮਣੇ ਤੁਰ ਮਾੜਾ, ਤੁਰਦੀ ਤਾਂ ਆਪਾਂ ਇੱਕ ਵਾਰੀ ਤੁਹਾਨੂੰ ਲੇਵਾ ਦਿਖਾ ਦਿੰਦੇ ਆ। ਜਿਵੇਂ ਜਿਵੇਂ ਮਿੱਤਰੋ ਸੂੰਦੀ ਆ, ਸੂਣ ਤੋਂ ਬਾਅਦ ਲੇਵਾ ਪੂਰਾ ਟਾਈਟ ਕਰ ਜਾਂਦੀ ਆ ਬਾਈ ਕਹਿੰਦਾ। ਤੇ ਹਜੇ ਲੇਵਾ ਮਿੱਤਰੋ ਭਰਨ ਲੱਗੀ ਹੈ ਤੇ ਘੱਟੋ ਘੱਟ 5-7 ਦਿਨਾਂ ਦੀ ਮਿੱਤਰੋ ਕੱਚੀ ਆ। ਦੁੱਧ ਫੇਰ ਕਹਿਣਾ ਵੀ ਚੰਗਾ ਕੱਢ ਦੂ। ਜੇਕਰ ਕਿਸੇ ਭਰਾ ਨੇ ਮਿੱਤਰੋ ਨਵਾਂ ਕੋਈ ਕੰਮ ਕਰਨਾ, ਉਹਦੀ ਖਾਤਰ ਆਪਾਂ ਕਹਿ ਸਕਦੇ ਬਹੁਤ ਚੰਗੀ ਹੈ। ਟੀਕੇ ਬਾਰੇ ਕੋਈ ਜਾਣਕਾਰੀ?
ਟੀਕਾ ਜੀ ਇਹਦੇ ਆਹ ਆਪਣੇ ਸਰਵੇ ਡਾਕਟਰ ਨਾਲ ਬੱਧਨੀ ਬਲੀ ਦਾ ਭਰਿਆ ਵਾ।
ਬਲੀ ਵਾਲੇ
ਹਾਂ, ਉਹ ਜਿਹੜਾ ਬਲੀ ਸਰ।
ਬੱਧਨੀ ਵਾਲੇ ਦਾ, ਬਲੀ ਦਾ।
ਹਾਂਜੀ ਹਾਂਜੀ।
ਓਕੇ ਓਕੇ, ਚੰਗਾ ਸਾਹਣ ਹੈ ਨਾ।
ਹਾਂ, ਸਰਵੇ ਹੀ ਆਉਂਦਾ ਆਪਣੇ।
ਓਕੇ, ਇਹਦਾ ਰੇਟ ਆਪਾਂ ਫਿਰ?
ਹਾਂਜੀ। ਰੇਟ ਜੀ ਇਹਦਾ 1.60 ਲੈਣਾ ਹੀ ਆ, ਵੀ ਮੁੱਲ ਨਹੀਂ। ਮੁੱਲ ਆਪਾਂ ਦੋ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਫਿਰ।
ਫੋਨ ਨੰਬਰ ਹੈਗਾ 98766।
98766।
ਹਾਂਜੀ, 18634।
18634।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਬਹੁਤ ਹੀ ਲੇਵੇ ਦੀ ਸਾਫ਼, ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।